ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਮੈਂ ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਮੈਂ ਅੱਜ ਮਜੀਠੇ ਦੇ ਵਿੱਚ ਸਵੇਰ ਦਾ ਹੀ ਜਿਹੜੀ ਚੋਣ ਮੁਹਿੰਮ ਕਰ ਰਿਹਾ। ਇਸ ਵੇਲੇ ਵੀ ਮੈਂ ਮਜੀਠੇ ਆ, ਕੱਥੂ ਨੰਗਲ ਆ। ਸਵੇਰ ਦੀ ਅਸੀਂ ਕਈ ਮੀਟਿੰਗਾਂ, ਰੈਲੀਆਂ ਜਿਹੜੀਆਂ ਕੀਤੀਆਂ। ਮੈਨੂੰ ਹੁਣੇ ਹੀ ਕਿਸੇ ਨੇ ਇੱਕ ਵੀਡੀਓ ਭੇਜੀ ਆ ਕਿ ਅਜਨਾਲੇ ਦੇ ਵਿੱਚ ਕੋਈ ਨੌਜਵਾਨ ਆਪੋ ਵਿੱਚ ਲੜ ਪਏ, ਨੌਜਵਾਨਾਂ ਨੇ ਕੋਈ ਆਪੋ ਵਿੱਚ ਕੋਈ ਉੱਥੇ ਗੁੰਡਾਗਰਦੀ ਹੋਈ ਹੈ। ਮੈਨੂੰ ਇਹ ਵੀ ਪਤਾ ਲੱਗਾ ਕਿ ਉੱਥੇ ਹੋਈ ਜਿੱਥੇ ਕਿਤੇ ਕਾਂਗਰਸ ਦੀ ਰੈਲੀ ਹੋ ਰਹੀ ਸੀ, ਕਾਂਗਰਸ ਦੇ ਉਮੀਦਵਾਰ ਦੀ ਕੋਈ ਮੀਟਿੰਗ ਹੋ ਰਹੀ ਤੇ ਬਾਹਰ ਕਹਿੰਦੇ ਝਗੜਾ ਹੋ ਗਿਆ। ਔਰ ਮੈਂ ਬੜਾ ਹੈਰਾਨ ਹੈ ਕਿ ਸਾਡਾ ਉਮੀਦਵਾਰ ਜਿਹੜਾ ਬਹੁਤ ਬੁਰੀ ਤਰ੍ਹਾਂ ਮਤਲਬ ਤੈਸ਼ ਦੇ ਵਿੱਚ ਹੈ, ਬਿਨਾਂ ਸੋਚੇ ਸਮਝੇ ਔਰ ਲੜਾਈ ਨੂੰ ਸਾਡੇ ਨਾਲ ਜੋੜਤਾ। ਮੈਂ ਤੁਹਾਨੂੰ ਇਲਾਕਾ ਨਿਵਾਸੀਓ ਦੱਸਣਾ ਚਾਹੁੰਦਾ, ਅਜਨਾਲਾ ਨਿਵਾਸੀਓ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੋ ਜਿਹੀਆਂ ਘਟੀਆ ਕਾਰਵਾਈਆਂ ਨਹੀਂ ਕਰਦਾ। ਇਹ ਗੁੰਡਾਗਰਦੀ, ਇਹ ਲੜਾਈਆਂ, ਇਹ ਸਾਰਾ ਕੁਝ ਇਹ ਕਾਂਗਰਸੀਆਂ ਦੇ ਕੰਮ ਹੈ, ਇਹ ਸਾਡੇ ਕੰਮ ਨਹੀਂ। ਆਮ ਆਦਮੀ ਪਾਰਟੀ ਇਹ ਕੰਮ ਨਹੀਂ ਕਰਦੀ, ਨਾ ਇਸ ਲੜਾਈ ਨਾਲ ਸਾਡਾ ਕੋਈ ਵਾਸਤਾ, ਨਾ ਵਾਹ ਨਾ ਵਾਸਤਾ। ਔਰ ਦੂਜੀ ਗੱਲ, ਜਾਣ ਕੇ ਕਹਿ ਦਿੱਤਾ ਗਿਆ ਕਿ ਮੇਰੀ ਉੱਥੇ ਕੋਈ ਰਿਸ਼ਤੇਦਾਰੀ ਉੱਗੋ ਰੌਲਕ, ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਸਾਡੀ ਪਾਰਟੀ ਦੇ ਉੱਥੇ ਆਗੂ ਜਰਨੈਲ ਸਿੰਘ ਨੇ, ਜਿਹੜੇ ਪਿੰਡ ਦੇ ਸੈਕਟਰੀ ਨੇ, ਕੋਈ ਕਿਸੇ ਕਿਸਮ ਦੀ ਕੋਈ ਰਿਸ਼ਤੇਦਾਰੀ ਨਹੀਂ। ਕਿਹਦਾ ਝਗੜਾ ਹੋਇਆ, ਕਿਹਦਾ ਨਹੀਂ ਹੋਇਆ, ਇਹ ਵੀ ਨਹੀਂ ਮੈਨੂੰ ਪਤਾ, ਪਰ ਇਹ ਪਤਾ ਲੱਗਾ ਕਿ ਨੌਜਵਾਨਾਂ ਦਾ ਝਗੜਾ ਹੋਇਆ। ਸੋ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਾਡਾ ਇਹੋ ਜਿਹੇ ਝਗੜੇ ਨਾਲ ਨਾ ਕੋਈ ਸਬੰਧ ਹੈ, ਨਾ ਅਸੀਂ ਇੱਦਾਂ ਦੇ ਝਗੜੇ ਕਰਦੇ ਹਾਂ। ਅਸੀਂ ਵਿਕਾਸ ਦਾ ਕੰਮ ਕਰਦੇ ਹਾਂ ਸਰ। ਦੋ ਸਾਲ ਦੇ ਵਿੱਚ ਅਸੀਂ ਅਜਨਾਲੇ ਦੇ ਸਭ ਥਾਣਿਆਂ ਦੇ ਵਿੱਚ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਣ ਦਿੱਤਾ, ਕਿਸੇ ਤੇ ਕੋਈ ਲੜਾਈ ਝਗੜਾ ਨਹੀਂ ਹੋਣ ਦਿੱਤਾ। ਅਸੀਂ ਰੋਜ਼ ਰਾਜੀਨਾਮਾ ਕਰਾਉਂਦੇ ਹਾਂ। ਸੋ ਸਾਡਾ ਇਹ ਕੰਮ ਨਹੀਂ ਗਾ। ਮੈਨੂੰ ਹੁਣ ਚੇਤਾ ਆਇਆ ਜਦੋਂ ਮੈਂ ਵੀਡੀਓ ਦੇਖੀ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਔਜਲਾ ਸਾਹਿਬ ਨੇ ਬਿਨਾਂ ਸੋਚੇ ਸਮਝੇ ਦੋਸ਼ ਲਾਤੇ ਸੀਗੇ। ਉਦੋਂ ਵੀ ਕਹਿੰਦੇ ਕਿ ਪਤਾ ਨਹੀਂ ਕਿਹੜੇ ਬੰਦੇ ਪੈ ਗਏ, ਕੋਈ ਸਾਈਕਲ ਮੋਟਰਸਾਈਕਲ ਰੈਲੀ ਜੀ ਮੈਨੂੰ ਬੰਦੇ ਪੈ ਗਏ। ਅੱਜ ਵੀ ਬਿਨਾਂ ਸੋਚੇ ਸਮਝੇ ਕਹਿ ਦਿੱਤਾ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਸਾਡਾ ਭਰਾਵਾ ਕੋਈ ਵਾਸਤਾ ਨਹੀਂ, ਵੋਟਾਂ ਕਹਿ ਤੂੰ ਕੰਮ ਕਰ ਆਪਣਾ ਇੱਥੇ ਜਿਹੜਾ ਕਰਨ ਵਾਲਾ। ਸਾਡਾ ਇਹੋ ਜਿਹੀਆਂ ਲੜਾਈਆਂ ਲੁੜੀਆਂ ਦਾ ਕੋਈ ਵਾਸਤਾ ਨਹੀਂਗਾ। ਮੈਂ ਅਫਸਰਾਂ ਨੂੰ ਕਿਹਾ ਕਿ ਜਿਹਨੇ ਵੀ ਇਹ ਕਾਰਵਾਈ ਕੀਤੀ ਉਹਦੇ ਖਿਲਾਫ ਸਖਤ ਕਾਰਵਾਈ ਕਰੋ, ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਆ। ਜਿਹੜੇ ਵੀ ਮੁੰਡੇ ਆਪੋ ਵਿੱਚ ਲੜੇ ਆ, ਮੁੰਡਿਆਂ ਦੀ ਲੜਾਈ ਆ, ਮੁੰਡਿਆਂ ਨੇ ਇਹ ਝਗੜਾ ਕੀਤਾ ਆਪੋ ਵਿੱਚ, ਔਰ ਮੈਂ ਇਸ ਗੱਲ ਦੇ ਹੱਕ 'ਚ ਆ ਕਿ ਜਿਸ ਬੰਦੇ ਨੇ ਵੀ ਗੋਲੀ ਚਲਾਈ ਆ ਜਾਂ ਕੋਈ ਕਿਰਪਾਨ ਮਾਰੀ ਆ, ਕੁਛ ਮਾਰਿਆ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਰ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੀ ਸਾਡਾ ਇਸ ਲੜਾਈ ਨਾਲ ਕੋਈ ਮਤਲਬ ਨਹੀਂ, ਨਾ ਅਸੀਂ ਕਦੀ ਲੜਾਈਆਂ 'ਚ ਪਏ ਆ, ਨਾ ਲੜਾਈਆਂ 'ਚ ਅਸੀਂ ਕਰਦੇ ਆ। ਮੈਂ ਫਿਰ ਦੁਬਾਰਾ ਕਹਿੰਦਾ ਕਿ ਉੱਗੋ ਰੌਲਕ ਦੇ ਵਿੱਚ ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਮੇਰਾ ਉੱਥੇ ਪਾਰਟੀ ਦਾ ਲੀਡਰ ਜਰਨੈਲ ਸਿੰਘ ਆ, ਜਿਹੜਾ ਪਿਛਲੇ ਸੱਤ ਅੱਠ ਸਾਲ ਤੋਂ ਸਾਡੇ ਨਾਲ ਪਾਰਟੀ ਦਾ ਕੰਮ ਕਰਦਾ। ਸੋ ਭਰਾਓ, ਅਸੀਂ ਇੱਦਾਂ ਦੇ ਕੰਮ ਨਹੀਂ ਕਰਦੇ। ਇਹਨਾਂ ਕਾਂਗਰਸੀਆਂ ਦੀ ਇਹੋ ਜਿਹੀ ਮਤਲਬ ਜਿਹੜੀ ਘਟੀਆ ਸੋਚ ਇਹਨਾਂ ਕੋਲ ਰਵੇ, ਤੇ ਸੋਚ ਸਮਝ ਕੇ ਆਪਾਂ ਲੜਾਈ ਲੜਦੇ, ਪੋਲੀਟੀਕਲ ਲੜਾਈ ਲੜੀਏ। ਜੇ ਕੰਮ ਕੀਤੇ ਤਾਂ ਲੋਕਾਂ ਨੂੰ ਦੱਸੋ ਨਾ ਕਿ ਅਸੀਂ ਆਹ ਕੰਮ ਕੀਤੇ ਆ, ਸਾਡੇ ਤੇ ਕਾਹਤੇ ਦੋਸ਼ ਲਾਈ ਜਾਂਦੇ ਹੋ? ਸੋ ਮੈਂ ਇਹੋ ਜਿਹੀਆਂ ਲੜਾਈਆਂ ਲੁੜੀਆਂ ਦੇ ਵਿੱਚ ਨਹੀਂ ਪੈਂਦਾ ਜੀ। ਮੇਰਾ ਇਸ ਲੜਾਈ ਨਾਲ ਕੋਈ ਵਾਹ ਵਾਸਤਾ ਨਹੀਂ, ਲਾਗੇ ਦਾ ਨਹੀਂ, ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਇਹ ਲੋਕ ਕੌਣ ਆ, ਕੌਣ ਲੜਿਆ, ਕੌਣ ਨਹੀਂ ਲੜੇ। ਮੈਂ ਤਾਂ ਅਫਸਰਾਂ ਨੂੰ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸੇ ਵੇਲੇ ਹੀ ਕਾਲ ਕਰਕੇ ਕਿਹਾ ਕਿ ਸਖਤ ਕਾਨੂੰਨੀ ਕਾਰਵਾਈ ਕਰੋ। ਜਿਹੜੇ ਵੀ ਬੰਦੇ ਨੇ ਕੰਮ ਕੀਤਾ, ਜਿਹਦੀ ਲੜਾਈ ਹੋਈ ਆ, ਵੈਰੀਫਾਈ ਕਰੋ ਕਿ ਲੜਨ ਵਾਲੇ ਕੌਣ ਆ, ਜਿਹਦੇ ਸੱਟਾਂ ਲੱਗੀਆਂ ਉਹ ਕੌਣ ਆ, ਦੂਜੇ ਕੌਣ ਆ। ਇਹਨਾਂ ਦਾ ਵੈਰੀਫਾਈ ਕਰੋ, ਲੋਕਾਂ ਨੂੰ ਪਤਾ ਲੱਗੇ ਕਿ ਇਹ ਬੰਦੇ ਕੌਣ ਨੇ, ਇਹ ਕਾਂਗਰਸੀ ਆ, ਕੌਣ ਆ, ਕੌਣ ਨਹੀਂ ਗੇ, ਇਹ ਕੌਣ ਨੇ ਜਿਹੜੇ ਲੜਾਈਆਂ ਲੜਦੇ ਇਦਾਂ ਦੀਆਂ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਸੋ ਸਾਡਾ ਇਸ ਲੜਾਈ ਨਾਲ ਕੋਈ ਵਾਸਤਾ ਨਹੀਂ। ਮੈਂ ਇਹ ਗੱਲ ਜਿਹੜੀ ਆ ਕਲੀਅਰ ਕਰਨਾ ਚਾਹੁੰਦਾ ਜੀ। ਔਰ ਗੁਰਜੀਤ ਔਜਲੇ ਦੀ ਇਹ ਗੱਲ ਦੇ ਵਿੱਚ ਕੋਈ ਦਮ ਨਹੀਂ ਕਿ ਮੇਰੇ ਉੱਤੇ ਰਿਸ਼ਤੇਦਾਰ ਹੈ। ਗੁਰਜੀਤ ਔਜਲਾ ਸਾਬਤ ਕਰੇ ਕਿ ਮੇਰੇ ਉੱਤੇ ਰਿਸ਼ਤੇਦਾਰ ਹੈ। ਮੇਰੀ ਕੋਈ ਰਿਸ਼ਤੇਦਾਰੀ ਉਹ ਪਿੰਡ ਦੇ ਵਿੱਚ? ਮੇਰੀ ਪਾਰਟੀ ਦਾ ਵਰਕਰ ਆ ਗਿਆ, ਮੇਰੀ ਪਾਰਟੀ ਦਾ ਲੀਡਰ ਉੱਥੇ ਜਰਨੈਲ ਸਿੰਘ ਆ, ਸਾਡੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ। ਅਜਨਾਲੇ ਦੇ ਹਰ ਪਿੰਡ ਦੇ ਵਿੱਚ ਯੂਨਿਟ ਹੈ। ਅਸੀਂ ਕਦੀ ਕੋਈ ਲੜਾਈਆਂ ਪੜਾਈਆਂ ਵਾਲੇ ਕੰਮ 'ਚ ਨਹੀਂ ਪੈਂਦੇ। ਬਸ ਮੈਂ ਇਹੀ ਬੇਨਤੀ ਕਰਨੀ ਸੀਗੀ ਕਿ ਸਾਡਾ ਇਸ ਲੜਾਈ ਨਾਲ ਕੋਈ ਵਾਹ ਵਾਸਤਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।